ਹੁਣ ਸਰਬੱਤ ਖਾਲਸਾ ਦਊਗਾ ਸਜ਼ਾ ਸੁਖਬੀਰ ਬਾਦਲ ਨੂੰ, ਕਿਉਂਕਿ ਜਦੋਂ ਆਪਾਂ ਇਤਿਹਾਸ ਦੇਖਦੇ ਹਾਂ ਖਾਲਸੇ ਦਾ, ਤੇ ਜਦੋਂ ਵੀ ਵੱਡੇ ਫੈਸਲੇ ਲਏ ਜਾਂਦੇ ਸੀ ਉਹ ਸਰਬੱਤ ਖਾਲਸਾ ਬੁਲਾ ਕੇ, ਸੰਗਤ ਬੁਲਾ ਕੇ ਲਏ ਜਾਂਦੇ ਸੀ, ਕਿਉਂਕਿ ਸੰਗਤ ਹੀ ਗੁਰੂ ਦੀ ਗੋਲਕ ਭਰਦੀ ਆ, ਉਹੀ ਚੜਾਵਾ ਚੜਾਉਂਦੀ ਆ। ਸੰਗਤ ਤੋਂ ਬਿਨਾਂ ਕਦੇ ਫੈਸਲੇ ਨਹੀਂ ਲਏ ਜਾਂਦੇ ਵੀ ਤੁਸੀਂ ਬੰਦ ਕਮਰੇ ਦੇ ਵਿੱਚ ਪੰਜ ਸਿੰਘ ਇਕੱਠੇ ਕਰਕੇ ਫੈਸਲਾ ਲੈ ਲਵੋ। ਇਹ ਇਤਿਹਾਸ ਨੂੰ ਬੇਇਤਿਹਾਸ ਕੀਤਾ ਸੁਖਬੀਰ ਬਾਦਲ ਦੇ ਜਥੇਦਾਰ ਨੇ। ਹੁਣ ਜਿਹੜਾ ਬਾਦਲਾਂ ਦਾ ਜਥੇਦਾਰ ਆ, ਅਸੀਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਕਹਾਂਗੇ, ਬਾਦਲਾਂ ਦਾ ਕਹਾਂਗੇ। ਜਿਹੜਾ ਬਾਦਲਾਂ ਦਾ ਜਥੇਦਾਰ ਆ, ਉਸ ਨੇ ਇੱਕ ਬੰਦ ਕਮਰੇ ਦੇ ਵਿੱਚ ਪੰਜ ਪਿਆਰੇ ਕਹਿੰਦਾ ਮੈਂ ਇਕੱਠੇ ਕਰ ਲਏ, ਜਾਣੀ ਪੰਜ ਸਿੰਘ ਇਕੱਠੇ ਕਰਕੇ ਇੱਕ ਬੰਦ ਕਮਰੇ ਦੇ ਵਿੱਚ ਫੈਸਲਾ ਕੀਤਾ। ਉਹ ਨਾਂ ਦੇ ਹੀ ਪੰਜ ਸਿੰਘ ਨੇ, ਹੈਗੇ ਬਾਦਲਾਂ ਦੇ ਖਰੀਦੇ ਹੋਏ, ਬਾਦਲਾਂ ਦੇ ਰੱਖੇ ਹੋਏ ਗੁਰਦੁਆਰਿਆਂ 'ਚ ਸੈਲਰੀ ਤੇ। ਜੇ ਹੁੰਦੇ ਗੁਰੂ ਦੇ ਸਿੰਘ, ਸੱਚਮੁੱਚ ਜਥੇਦਾਰ ਹੁੰਦਾ, ਸੱਚਮੁੱਚ ਹੀ ਪੰਜ ਪਿਆਰੇ ਹੁੰਦੇ, ਪੰਜ ਸਿੰਘ ਹੁੰਦੇ, ਤਾਂ ਉਹ ਸਰਬੱਤ ਖਾਲਸਾ ਬੁਲਾਉਂਦੇ, ਸਰਬੱਤ ਖਾਲਸੇ ਦਾ ਐਲਾਨ ਕਰਦੇ, ਸਰਬੱਤ ਖਾਲਸੇ ਦੇ ਵਿੱਚ ਸੰਗਤ ਨੂੰ ਪੁੱਛਦੇ, ਉੱਥੇ ਹੀ ਫੈਸਲੇ ਲੈਂਦੇ, ਉੱਥੇ ਹੀ ਫੈਸਲੇ ਸੁਣਾਉਂਦੇ। ਬੰਦ ਕਮਰੇ ਦੇ ਵਿੱਚ ਨਾ ਇਕੱਠੇ ਹੋ ਕੇ ਇਹ ਪਾਪ ਕਰਦੇ। ਹੁਣ ਜਿੰਨੀਆਂ ਵੀ ਦੁਨੀਆ ਤੇ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ ਕਿ ਅਸੀਂ ਜਥੇਬੰਦੀਆਂ, ਉਹਨਾਂ ਨੂੰ ਆਪਣੇ ਬੋਲਣਾ ਪੈਂਦਾ ਕਿ ਆਪਣੀਆਂ ਛੋਟੀਆਂ ਛੋਟੀਆਂ ਜਿਹੜੀਆਂ ਤੁਸੀਂ ਦੁਕਾਨਾਂ ਸਮਝ ਲਈਆਂ ਨੇ ਕਿ ਮੇਰੀ ਜੀ ਇਹ ਜਥੇਬੰਦੀ ਹੈ, ਇਹ ਮੇਰੀ ਦੁਕਾਨ ਆ, ਉਹ ਕਹਿੰਦਾ ਮੇਰੀ ਜਥੇਬੰਦੀ ਹੈ, ਮੇਰੀ ਦੁਕਾਨ ਆ। ਹੁਣ ਤੁਹਾਨੂੰ ਇਹ ਗੱਲਾਂ ਸ਼ਾਇਦ ਬੁਰੀਆਂ ਲੱਗਦੀਆਂ ਹੋਣ ਕਿਉਂਕਿ ਤੁਸੀਂ ਦੁਕਾਨਾਂ ਸਮਝ ਲਿਆ ਗੁਰੂ ਘਰਾਂ ਨੂੰ। ਜੇ ਤੁਸੀਂ ਇਕੱਠੇ ਹੋ ਜਾਵੋ, ਇਕੱਠੇ ਹੋ ਕੇ ਸਰਬੱਤ ਖਾਲਸਾ ਬੁਲਾਵੋ, ਦੁਕਾਨਾਂ ਬੰਦ ਕਰਕੇ ਗੁਰੂ ਘਰ ਦੇ ਸੇਵਕ ਬਣ ਕੇ, ਖਾਲਸੇ ਬਣ ਕੇ, ਗੁਰੂ ਦੇ ਸਿੰਘ ਬਣ ਕੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਓ, ਇਕੱਠੀਆਂ ਹੋ ਕੇ ਇੱਕ ਸਰਬੱਤ ਖਾਲਸਾ ਬੁਲਾਵੋ, ਉੱਥੇ ਇਹ ਸਾਰੇ ਵੱਡੇ ਫੈਸਲੇ ਲਵੋ। ਦੱਸੋ ਫਿਰ ਇਹ ਅਕਾਲ ਤਖਤ ਦਾ ਜੋ ਜਥੇਦਾਰ ਬਣਾਇਆ ਹੋਇਆ ਬਾਦਲਾਂ ਦਾ, ਇਹਨੂੰ ਵੀ ਉੱਥੇ ਬੁਲਾ ਲਓ ਵੀ ਭਾਈ ਤੂੰ ਵੀ ਆ ਜਾ। ਜਿਹੜੇ ਪੰਜ ਤੈਂ ਕਮਰੇ 'ਚ ਬੰਦੇ ਲੈ ਕੇ ਗਿਆ ਸੀ ਤੂੰ, ਜਿਨ੍ਹਾਂ ਨੂੰ ਪੰਜ ਪਿਆਰਿਆਂ ਦਾ, ਪੰਜ ਸਿੰਘਾਂ ਦਾ ਨਾਂ ਦਿੱਤਾ, ਉਹਨਾਂ ਨੂੰ ਵੀ ਬੁਲਾ ਲਓ। ਉੱਥੇ ਬੁਲਾ ਕੇ ਫਿਰ ਪੰਥ ਦੇ ਨਾਲ ਗੱਲਬਾਤ ਕਰਕੇ ਫੈਸਲੇ, ਵੱਡੇ ਫੈਸਲੇ ਕਰੋ ਸਰਬੱਤ ਖਾਲਸੇ ਦੇ ਵਿੱਚ। ਇਹ ਅੱਜ ਜ਼ਰੂਰਤ ਆ। ਪੰਥ ਦੀ ਸੇਵਾ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਪੰਥ ਦੀ ਸੇਵਾ ਕਰ ਸਕਦੇ ਹੋ ਤੇ ਆਪਣੇ ਇਤਿਹਾਸ ਨੂੰ ਵੀ ਬਚਾ ਸਕਦੇ ਹੋ। ਨਹੀਂ ਤਾਂ ਇਹਨਾਂ ਨੇ ਤਾਂ ਬਰਬਾਦ ਕਰਨ ਬਾਰੇ ਸੋਚ ਲਿਆ ਬਾਦਲਾਂ ਨੇ, ਇਹ ਤਾਂ ਦਿਨੋਂ ਦਿਨ ਇਹੀ ਕਾਰੇ ਕਰਦੇ ਰਹਿਣਗੇ ਇਦਾਂ ਦੇ ਜਿੱਦਾਂ ਦਾ ਇਹਨੇ ਹੁਣ ਕੀਤਾ। ਹੁਣ ਜੇ ਤੁਸੀਂ ਸੁਖਬੀਰ ਬਾਦਲ ਦੇ ਪਾਪ ਗਿਣਦੇ ਹੋ, ਕਾਂਡ ਕੀਤੇ ਹੋਏ ਗਿਣਦੇ ਹੋ, ਥੋੜੇ ਜਿਹੇ ਗਿਣ ਲਓ, ਜੇ ਸਾਰੇ ਗਿਣੋਗੇ ਤਾਂ ਕਈ ਘੰਟੇ ਲੱਗ ਜਾਣਗੇ।
ਜੇ ਆਪਾਂ ਥੋੜੇ ਜਿਹੇ ਕਾਂਡ ਇਹਦੇ ਦੇਖ ਲਈਏ ਸੁਖਬੀਰ ਬਾਦਲ ਦੇ, ਸੁਖਬੀਰ ਬਾਦਲ ਤੇ ਜਦੋਂ ਬਾਦਲ ਦੀ ਸਰਕਾਰ ਸੀ, ਉਹ ਸਮੇਂ ਇਹਨਾਂ ਨੇ ਜਿਹੜੇ ਪੁਲਿਸ ਅਫਸਰ ਸੀ, ਜਿਹੜੇ ਕਾਤਲ ਸੀ, ਜਿਨ੍ਹਾਂ ਨੇ ਬੱਚਿਆਂ ਨੂੰ ਘਰਾਂ ਚੋਂ ਕੱਢ ਕੇ, ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੇ ਗੋਲੀਆਂ ਮਾਰੀਆਂ, ਕੁੜੀਆਂ ਨਾਲ ਬਲਾਤਕਾਰ ਕੀਤੇ, ਉਹ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਵੱਡੇ ਵੱਡੇ ਅਹੁਦੇ ਦਿੱਤੇ। ਇੱਕ ਪਾਪ। ਦੂਜਾ ਪਾਪ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਚੋਲੇ ਵਰਗਾ ਚੋਲਾ ਬਣਾ ਕੇ ਸੌਦੇ ਸਾਧ ਨੂੰ ਦਿੱਤਾ, ਇਹ ਪਾਪ। ਫਿਰ ਤੀਸਰਾ ਪਾਪ, ਜਦੋਂ ਸੌਦੇ ਸਾਧ ਦੇ ਚੇਲਿਆਂ ਨੇ ਆਪਣੀ ਫਿਲਮ ਰਿਲੀਜ਼ ਕਰਨੀ ਸੀ, ਉਹਦੀ ਫਿਲਮ ਰਿਲੀਜ਼ ਕੀਤੀ, ਉਹ ਸਮੇਂ ਪਰਚੇ ਲਾਏ ਸੌਦੇ ਸਾਧ ਦੇ ਚੇਲਿਆਂ ਨੇ ਕਿ ਲੱਭ ਲਓ ਆਪਣੇ ਗੁਰੂ ਨੂੰ ਜਿੱਥੋਂ ਲੱਭਣਾ। ਉਹ ਸਮੇਂ ਇਹਨਾਂ ਨੇ ਸੌਦੇ ਸਾਧ ਦੇ ਚੇਲਿਆਂ ਦਾ ਸਾਥ ਦਿੱਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ। ਇਹ ਕੋਈ ਛੋਟਾ ਪਾਪ ਨਹੀਂ ਹੈਗਾ। ਗੁਰੂ ਸਾਹਿਬ ਦੇ ਅੰਗ ਸੜਕਾਂ ਤੇ ਸਿੱਟਣੇ ਕੋਈ ਛੋਟਾ ਪਾਪ ਨਹੀਂ ਇਹ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਸਿੰਘ ਵਿਰੋਧ ਕਰਦੇ ਸੀ, ਜਿਨ੍ਹਾਂ ਨੇ ਮੋਰਚਾ ਲਾਇਆ ਬਰਗਾੜੀ ਦੇ ਵਿੱਚ, ਉੱਥੇ ਫਿਰ ਸਿੰਘਾਂ ਨੂੰ ਕੁੱਟਿਆ ਤੇ ਗੋਲੀਆਂ ਮਾਰ ਕੇ ਸਿੰਘ ਸ਼ਹੀਦ ਕੀਤੇ। ਉਹ ਕਾਂਡ ਇਹਨਾਂ ਨੇ ਕੀਤਾ। ਜੇ ਇਹਨਾਂ ਦੇ ਸਾਰੇ ਕਾਂਡ ਗਿਣਦੇ ਆ ਤਾਂ ਕਈ ਘੰਟੇ ਲੱਗਦੇ ਨੇ, ਪਰ ਇਹ ਮੁਗਲਾਂ ਤੋਂ ਵੀ ਗੰਦੇ ਨਿਕਲੇ, ਵਜ਼ੀਰ ਖਾਨ ਤੋਂ ਵੀ ਗੰਦੇ ਨਿਕਲੇ। ਹੁਣ ਵਜ਼ੀਰ ਖਾਨ ਨੂੰ ਤੁਸੀਂ ਤਨਖਾਹੀਆ ਕਰਾਰ ਨਹੀਂ ਦੇ ਸਕਦੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਹੁਤ ਵੱਡਾ ਅਹੁਦਾ, ਜੇ ਇਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਫੈਸਲਾ ਲੈਂਦਾ ਤਾਂ ਫੈਸਲਾ ਇਹ ਹੋਣਾ ਸੀ ਵੀ ਅੱਜ ਤੋਂ ਸੁਖਬੀਰ ਬਾਦਲ ਸ਼੍ਰੋਮਣੀ ਕਮੇਟੀ ਚੋਂ ਕੱਢਿਆ ਜਾਂਦਾ, ਇਹ ਕਿਸੇ ਵੀ ਗੁਰੂ ਘਰ ਦੀ ਕਮੇਟੀ 'ਚ ਇਹਦਾ ਨਾਂ ਨਹੀਂ ਪਾਇਆ ਜਾਊਗਾ ਸੁਖਬੀਰ ਬਾਦਲ ਦਾ, ਤੇ ਸੁਖਬੀਰ ਬਾਦਲ ਦੀ ਸਾਰੀ ਫੈਮਿਲੀ ਦਾ ਨਾਮ ਨਹੀਂ ਪਾਇਆ ਜਾਊਗਾ, ਕਿਉਂਕਿ ਇਹਨਾਂ ਨੇ ਪੰਥ ਦਾ ਬਹੁਤ ਘਾਣ ਕੀਤਾ, ਇਸ ਕਰਕੇ ਪੰਥ ਤੋਂ ਕੱਢਿਆ ਜਾਂਦਾ। ਇਹ ਫੈਸਲਾ ਜਥੇਦਾਰ ਦਾ ਹੋਣਾ ਸੀ, ਜੇ ਸੱਚਮੁੱਚ ਜਥੇਦਾਰ ਹੁੰਦਾ ਅਕਾਲ ਤਖਤ ਸਾਹਿਬ ਦਾ। ਫਿਰ ਉਹਨੇ ਇਹ ਵੀ ਕਹਿਣਾ ਸੀ ਵੀ ਜਿਹੜਾ ਪ੍ਰਕਾਸ਼ ਬਾਦਲ ਆ, ਉਹਨੂੰ ਜੋ ਫਕਰੇ ਕੌਮ ਦਾ ਅਵਾਰਡ ਦਿੱਤਾ ਸੀ ਉਹ ਵੀ ਵਾਪਸ ਲੈ ਰਹੇ ਆ, ਤੇ ਪ੍ਰਕਾਸ਼ ਬਾਦਲ ਦਾ ਜਦੋਂ ਵੀ ਕੋਈ ਇਹ ਦਿਨ ਦਿਹਾੜਾ ਮਨਾਉਂਦੇ ਨੇ, ਉਹ ਮਰੇ ਹੋਏ ਦਾ ਭੋਗ ਪਾਉਂਦੇ ਨੇ ਸਾਲ ਬਾਅਦ, ਉਦੋਂ ਕੋਈ ਵੀ ਜਥੇਬੰਦੀ ਜਾਂ ਕੋਈ ਵੀ ਸਿੱਖ ਉਹਦੇ ਭੋਗ ਤੇ ਨਹੀਂ ਜਾਊਗਾ, ਕਿਉਂਕਿ ਉਹ ਬਹੁਤ ਵੱਡਾ ਪਾਪੀ ਆ। ਇਹ ਫੈਸਲੇ ਲੈਣੇ ਸੀ। ਹੁਣ ਇਹ ਫੈਸਲੇ ਤਾਂ ਸਰਬੱਤ ਖਾਲਸਾ ਹੀ ਲੈ ਸਕਦਾ। ਹੁਣ ਇੱਥੇ ਬੇਨਤੀ ਕਰਦੇ ਆ ਸਿੱਖ ਜਥੇਬੰਦੀਆਂ ਕਹਾਉਣ ਵਾਲਿਆਂ ਨੂੰ ਕਿ ਭਾਈ ਕੂੜਾ ਲਾਲਚ ਛੱਡ ਦੋ, ਸਰਕਾਰਾਂ ਦਾ ਪੱਲੂ ਛੱਡ ਦੋ, ਪੰਥ ਦਾ ਪੱਲਾ ਫੜ ਲਓ, ਗੁਰੂ ਦੇ ਸਿੰਘ ਸੱਚਮੁੱਚ ਦੇ ਬਣ ਜਾਓ, ਸਰਬੱਤ ਖਾਲਸਾ ਬੁਲਾਵੋ, ਉੱਥੇ ਇਹ ਫੈਸਲੇ ਲਵੋ। ਜੇ ਤੁਸੀਂ ਸਿਰਫ ਆਪਣੀਆਂ ਦੁਕਾਨਾਂ ਸਮਝ ਕੇ ਦੁਕਾਨਾਂ ਚਲਾਉਣੀਆਂ ਨੇ ਤਾਂ ਚਲਾਈ ਜਾਓ, ਨਰਕਾਂ ਨੂੰ ਜਾਵੋਗੇ। ਜਿਵੇਂ ਇਹਨਾਂ ਦੇ ਜੁੱਤੀਆਂ ਪੈਂਦੀਆਂ ਨੇ, ਐਵੇਂ ਜਿਵੇਂ ਤੁਹਾਡੇ ਪੈਂਦੀਆਂ ਰਹਿਣਗੀਆਂ। ਜੁੱਤੀਆਂ ਖਾਈ ਜਾਓ, ਆਪਣੀ ਬੇਇੱਜ਼ਤੀ ਕਰਾਈ ਜਾਓ, ਜੋ ਕਰਨਾ ਕਰੋ।
ਉਹ ਤੁਹਾਡੀ ਮਰਜ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।